ਇਸ ਟਾਈਮ ਆਪਣੇ ਕੋਲ ਦੋ ਲੋਕੇਸ਼ਨਸ ਨੇ ਜੀ, ਵੈਸਟਮੈਂਟ ਡਰਾਈਵ ਤੇ ਔਰ ਇੱਕ ਲੋਕੇਸ਼ਨ ਇਹ ਗੁਰੂ ਨਾਨਕ ਗੇਟ ਕੈਂਪਸ। ਸੋ ਦੋਨਾਂ ਲੋਕੇਸ਼ਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਆਪਣੇ ਕੋਲ 970 ਬੱਚੇ ਨੇ। ਮਹਾਰਾਜ ਜੀ ਦੀ ਮਿਹਰ ਦੇ ਨਾਲ ਟੱਪ ਲੱਗਾ ਆ, ਸੈਕੰਡ ਬਿਲਡਿੰਗ ਦੀ ਉਸਾਰੀ ਸ਼ੁਰੂ ਹੋਣ ਜਾ ਰਹੀ ਹੈ। ਸੋ ਇਹਦੇ ਵਿੱਚ ਇਹ 91,000 ਸਕੁਏਅਰ ਫੀਟ ਬਿਲਡਿੰਗ ਹੈ ਜੀ।
ਅੱਛਾ ਜੀ।
ਤੇ ਇਹਦੇ ਵਿੱਚ 65 ਕਲਾਸਰੂਮ ਹੋਣਗੇ ਜੀ।
ਇਹ ਰਫਲੀ 27.5 ਮਿਲੀਅਨ ਹੈ ਜੀ ਇਹਦਾ ਐਸਟੀਮੇਟ, ਔਰ ਉਹ ਇੰਨੇ ਦਾ ਬਜਟ ਬਣਿਆ, ਔਰ we are hoping that this will be completed in 15 to 16 months. ਆਪਣੇ ਕਮਿਊਨਿਟੀ ਦੇ ਬੰਦੇ ਜਿਨ੍ਹਾਂ ਨੇ ਬੜੀ ਵੱਡੀ ਸੇਵਾ ਕੀਤੀ ਹੈ, ਉਹ ਨਾਲੇ ਨਾਲ ਲੱਗੇ ਨੇ, ਤੇ we are hoping that this project will accomplish and a momentum for us for the lifetime to come.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ calgary ਸ਼ਹਿਰ ਵਿੱਚ ਹਾਂ। Gobind Sarvar school. Gobind Sarvar school ਬੜੀ ਮਾਣਮੱਤੀ ਸੰਸਥਾ ਹੈ calgary ਦੀ। ਨਾ ਸਿਰਫ calgary ਦੇ ਵਿੱਚ ਬਲਕਿ ਨਾਰਥ ਅਮਰੀਕਾ ਦੇ ਹੋਰਨਾਂ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਗੁਰੂ ਘਰਾਂ ਦੇ ਨਾਲ ਸਕੂਲਾਂ ਦੀ ਉਸਾਰੀ ਕੀਤੀ ਹੈ। calgary ਸ਼ਹਿਰ ਦੇ ਵਿੱਚ ਜਿਹੜਾ ਸਕੂਲ ਬਣਿਆ, ਆਪਣੇ ਆਪ ਦੇ ਬਹੁਤ ਵਿਸ਼ਾਲ ਹੈ ਆਪਣੇ ਆਪ ਦੇ ਵਿੱਚ, ਪਰ ਇਸ ਨੂੰ ਅੱਗੇ ਐਕਸਟੈਂਸ਼ਨ ਕਰਨ ਦੀ ਲੋੜ ਪੈ ਗਈ ਕਿਉਂਕਿ ਭਾਈਚਾਰੇ ਦੀ ਡਿਮਾਂਡ ਹੈ, ਸਭ ਕੁਝ ਹੈ। ਤੇ ਇਹ ਜੋ ਜਗ੍ਹਾ ਹੈ ਜਿੱਥੇ ਅੱਜ ਸਾਰਾ ਇਹ ਚੱਲ ਰਿਹਾ ਜੀ, ਇੱਥੇ ਗਰਾਊਂਡ ਬ੍ਰੇਕਿੰਗ ਸੈਰੇਮਨੀ ਅੱਜ ਹੋਈ ਹੈ ਔਰ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਇੱਥੇ ਅੱਜ ਜੋ ਸ਼ੁਰੂਆਤ ਜਿਹੜੀ ਹੈ ਨਵੀਂ ਇਮਾਰਤ ਦੀ ਉਸਾਰੀ ਦੀ ਜਿਹੜੀ ਆ ਉਹ ਹੋਈ ਹੈ ਜੀ। ਇਸ ਵਕਤ ਬਾਸੀ ਸਾਹਿਬ ਸਾਡੇ ਨਾਲ ਮੌਜੂਦ ਨੇ। ਬਾਸੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਨੇ ਜੀ ਗੁਰੂ ਘਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਇਹ ਜਿਹੜਾ ਸਕੂਲ ਗੋਬਿੰਦ ਸਰਵਰ ਪਹਿਲਾਂ ਤੋਂ ਬਣਿਆ ਹੋਇਆ, ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ।
ਇਹ ਜੀ ਸੰਨ 2017 ਦੇ ਵਿੱਚ ਪਹਿਲਾਂ ਸਕੂਲ ਕਿੰਡਰਗਾਰਟਨ ਤੋਂ ਗ੍ਰੇਡ 5 ਤੱਕ ਸਟਾਰਟ ਹੋਇਆ ਸੀ ਵੈਸਟ ਵੈਂਡ ਲੋਕੇਸ਼ਨ ਤੇ, ਜਿਹੜਾ ਪਹਿਲੀਆਂ 75 ਬੱਚੇ ਐਨਰੋਲ ਹੋਏ ਸੀ ਫਸਟ ਈਅਰ ਦੇ ਵਿੱਚ। ਸੋ ਉਸ ਤੋਂ ਬਾਅਦ ਦੇ ਵਿੱਚ ਇਸ ਟਾਈਮ ਆਪਣੇ ਕੋਲ ਦੋ ਲੋਕੇਸ਼ਨਸ ਨੇ ਜੀ, ਵੈਸਟਮੈਂਟ ਡਰਾਈਵ ਤੇ ਔਰ ਇੱਕ ਲੋਕੇਸ਼ਨ ਇਹ ਗੁਰੂ ਨਾਨਕ ਗੇਟ ਕੈਂਪਸ। ਸੋ ਦੋਨਾਂ ਲੋਕੇਸ਼ਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਆਪਣੇ ਕੋਲ 970 ਬੱਚੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਸਾਲ ਬੱਚੇ ਐਡ ਹੋ ਰਹੇ ਆ। ਵੇਟਿੰਗ ਲਿਸਟ ਬਹੁਤ ਵੱਧ ਰਹੀ ਹੈ। ਇਸ ਟਾਈਮ ਤੇ ਆਪਣੇ ਕੋਲ ਤਕਰੀਬਨ 1000 ਬੱਚੇ ਦੀ ਵੇਟਿੰਗ ਲਿਸਟ ਆ। ਸੋ ਸਾਰੀ ਇਹ ਸਿਚੁਏਸ਼ਨ ਨੂੰ ਦੇਖ ਕੇ ਜੀ, ਸਾਰੀ ਜੋ ਡਿਮਾਂਡ ਆ ਕਮਿਊਨਿਟੀ ਦੀ, ਉਹਦੇ ਹਿਸਾਬ ਦੇ ਨਾਲ ਫਿਰ ਆਪਣੇ ਕੋਲ ਪਹਿਲੀ ਜਿਹੜੀ ਬਿਲਡਿੰਗ ਇਹ ਗੁਰੂ ਨਾਨਕ ਗੇਟ ਦੇ ਉੱਤੇ, ਉਹ 1,03,000 ਸਕੁਏਅਰ ਫੀਟ ਹੈ ਜੀ। ਸੋ ਉਹਦੇ ਵਿੱਚ ਜਿਹੜੀ ਆਪਾਂ 2021 ਦੇ ਵਿੱਚ ਉਸ ਬਣੀ ਸੀ ਬਿਲਡਿੰਗ। ਸੋ ਹੁਣ ਆਪਣਾ ਸੈਕੰਡ ਫੇਜ਼ ਜਿਹੜਾ ਅੱਜ ਮਹਾਰਾਜ ਜੀ ਦੀ ਮਿਹਰ ਦੇ ਨਾਲ ਟੱਪ ਲੱਗਾ ਆ, ਸੈਕੰਡ ਬਿਲਡਿੰਗ ਦੀ ਉਸਾਰੀ ਸ਼ੁਰੂ ਹੋਣ ਜਾ ਰਹੀ ਹੈ। ਸੋ ਇਹਦੇ ਵਿੱਚ ਇਹ 91,000 ਸਕੁਏਅਰ ਫੀਟ ਬਿਲਡਿੰਗ ਹੈ ਜੀ।
ਅੱਛਾ ਜੀ।
ਤੇ ਇਹਦੇ ਵਿੱਚ 65 ਕਲਾਸਰੂਮ ਹੋਣਗੇ ਜੀ ਤੇ ਤਕਰੀਬਨ ਇਸ ਸੈਕੰਡ ਫੇਜ਼ ਦੇ ਵਿੱਚ 1300 ਬੱਚਾ ਅਕੋਮੋਡੇਟ ਹੋ ਜਾਊਗਾ ਜੀ।
ਜਿਹੜਾ ਟੋਟਲ ਆਲ ਟੂਗੇਦਰ ਜਿਹੜਾ ਹੈਗਾ ਪਹਿਲਾ ਫੇਜ਼ ਤੇ ਵੈਸਟ ਬੈਂਡ ਪਾ ਕੇ ਤਕਰੀਬਨ ਆਪਾਂ 2200 ਬੱਚਾ ਟੋਟਲ ਜਿਹੜਾ ਸਾਰੇ ਨੂੰ ਸੇਵਾਵਾਂ ਦੇਵਾਂਗੇ ਕਿੰਡਰਗਾਰਟਨ ਤੋਂ ਗ੍ਰੇਡ 12 ਤੱਕ।
ਤੁਸੀਂ ਭਾਈ ਸਾਹਿਬ ਬਹੁਤ ਵਿਸਥਾਰ ਨਾਲ ਦੱਸਿਆ, ਚਲੋ ਥੋੜ੍ਹੀ ਜਿਹੀ ਗੱਲ ਇਹਦੇ ਬਾਰੇ ਹੋਰ ਕਰਦੇ। ਇਹਦਾ ਪ੍ਰੋਜੈਕਟ ਦਾ ਐਸਟੀਮੇਟ ਕਿੰਨਾ ਕੁ ਹੈ?
ਇਹਦਾ ਜੀ ਟੋਟਲ ਐਸਟੀਮੇਟ ਤਕਰੀਬਨ 21 ਮਿਲੀਅਨ ਡਾਲਰ ਆ ਜੀ, ਤੇ ਉਹਦੇ ਵਾਸਤੇ ਸੰਗਤਾਂ ਬਹੁਤ ਸਹਿਯੋਗ ਦੇ ਰਹੀਆਂ ਵੱਧ ਚੜ੍ਹ ਕੇ, ਔਰ ਬੈਂਕ ਦੇ ਕੋਲੋਂ ਆਪਾਂ ਨੂੰ ਲੋਨ ਵੀ ਪ੍ਰਾਪਤ ਹੋ ਗਿਆ ਮਹਾਰਾਜ ਦੀ ਮਿਹਰ ਦੇ ਨਾਲ। ਸੋ ਸੰਗਤਾਂ ਦਾ ਵੀ ਸਹਿਯੋਗ ਆ। ਹੋਰ ਵੀ ਸੰਗਤਾਂ ਨੂੰ ਅਸੀਂ ਰੋਜ਼ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨਾ ਆਪਾਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਦੇ ਭਵਿੱਖ ਵਾਸਤੇ ਜਿਹੜਾ ਆਪਾਂ ਉਸਾਰੂ ਰੋਲ ਅਦਾ ਕਰਨਾ, ਸੋ ਆਪ ਸਾਰੀ ਸੰਗਤਾਂ ਨੇ ਯੋਗਦਾਨ ਪਾਉਣਾ ਇਹਦੇ 'ਚ, ਤਿਲ ਫੁੱਲ ਜੋ ਵੀ ਹੋ ਸਕਦਾ। ਸੋ ਇਹ ਸਾਰੀ ਜਿਹੜੀ ਆ ਇਹਦਾ ਟਾਰਗੇਟ ਆ ਜੀ ਕਿ ਆਪਣੇ ਕੋਲ ਜਿਹੜਾ 26-27 ਈਅਰ ਦਾ ਜਿਹੜਾ ਸਕੂਲ ਈਅਰ ਹੋਣਾ ਆ, ਉਹਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਤੇ ਉਦੋਂ ਕਲਾਸਾਂ ਸਟਾਰਟ ਹੋ ਜਾਣ।
ਸੋ ਤਕਰੀਬਨ ਹੁਣ ਤੋਂ ਸਵਾ ਕੁ ਸਾਲ ਦੇ ਵਿੱਚ ਤਿਆਰ ਹੋ ਜੂਗੇ।
ਜੀ।
ਸੋ ਇਹ ਜਿਹੜਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਬਿਲਕੁਲ ਜਿਹੜਾ ਪੰਜਾਬੀਆਂ ਦਾ ਗੜ੍ਹ ਹੈ, ਵਿੱਚੋਂ ਵਿਚਕਾਰ ਘਰ ਵੀ ਨੇ, ਆਸੇ-ਪਾਸੇ ਗੁਰੂ ਤੇਗ ਬਹਾਦਰ ਪਾਰਕ ਹੈ, ਨਾਲ ਬਿਜ਼ਨਸ ਨੇ ਆਲੇ ਦੁਆਲੇ, ਸਾਰਾ ਕੁਝ ਬਿਲਕੁਲ ਸੈਂਟਰ ਦੇ ਵਿੱਚ ਹੈ। ਕਈ ਵਾਰੀ ਸਾਨੂੰ ਕਮਿਊਨਿਟੀ ਦੇ ਤੌਰ 'ਤੇ ਜਿਵੇਂ ਖੇਡ ਮੁਕਾਬਲੇ ਪਿੱਛੇ ਜੈਸੇ ਖੇਡਾਂ ਹੋਈਆਂ ਸੀ, ਉਹਨਾਂ ਦੇ ਬੈਡਮਿੰਟਨ ਦੇ ਮੁਕਾਬਲੇ ਇੱਥੇ ਕਰਵਾਏ ਗਏ, ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਉਸ ਪਾਸੇ ਵੱਲ ਨੂੰ ਵੀ ਕੋਈ ਹੈ ਜੀ ਕਿ ਆਪਾਂ ਸਪੋਰਟਸ ਵੱਲ ਨੂੰ ਵੀ ਬੱਚਿਆਂ ਨੂੰ ਤੋਰੀਏ ਤਾਂ ਕਿ ਹੋਰ ਜਿਹੜੀਆਂ ਅਲਾਮਤਾਂ ਹੈਗੀਆਂ ਉਹਨਾਂ ਤੋਂ ਵੀ ਬਚਿਆ ਜਾ ਸਕੇ।
ਹਾਂਜੀ, ਬਿਲਕੁਲ ਜੀ, ਬਹੁਤ ਵੱਡਾ ਉਪਰਾਲਾ ਹੋ ਰਿਹਾ, ਕਿਉਂਕਿ ਸਕੂਲ ਦੇ ਵਿੱਚ ਅਸੀਂ ਜਿਹੜਾ ਹੈਗਾ ਕੋਚਿੰਗ ਜਿਹੜੀ ਆ ਸਪੋਰਟਸ ਦੀ, ਉਹ ਕਿੰਡਰਗਾਰਟਨ ਤੋਂ ਸਟਾਰਟ ਕਰਦੇ ਆ। ਸੋ ਕੋਚਿਸ, ਪ੍ਰੋਪਰ ਕੋਚਿਸ ਜਿਹੜੇ ਸਰਟੀਫਾਈਡ ਕੋਚਿਸ ਆ, ਉਹ ਆਪਣੇ ਕੋਲ ਆ ਸਕੂਲ ਦੇ ਵਿੱਚ ਕਿੰਡਰਗਾਰਟਨ ਤੋਂ ਲੈ ਕੇ ਗ੍ਰੇਡ 12 ਤੱਕ। ਆਪਣੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਲਾਸਟ ਈਅਰ, ਇਸ ਸਾਲ ਹੀ ਜਿਹੜਾ ਹਰੇਕ ਸਾਲ ਟੂਰਨਾਮੈਂਟਸ ਹੁੰਦੇ ਆ ਬਾਸਕਟਬਾਲ ਦੇ, ਉਹਦੇ ਵਿੱਚ ਆਪਣੀ ਟੀਮ ਨੇ ਪ੍ਰੋਵਿੰਸ ਲੈਵਲ ਤੇ ਪਾਰਟੀਸਪੇਟ ਕੀਤਾ ਔਰ ਪੰਜਵੀਂ ਪੋਜੀਸ਼ਨ ਲਈ। ਫਸਟ ਟਾਈਮ ਇਹ ਹੋਇਆ ਜੀ, ਤੇ ਬਹੁਤ ਇਹ ਵੱਡੀ ਪ੍ਰਾਪਤੀ ਸੀਗੀ ਆਪਣੀ ਕਮਿਊਨਿਟੀ ਦੀ। ਸੋ ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਜ਼ਿਕਰ ਕੀਤਾ ਕਿ ਸਾਰੇ ਉਪਰਾਲੇ ਖੇਡਾਂ ਦੇ ਸੰਬੰਧ ਦੇ ਵਿੱਚ ਬਹੁਤ ਆਪਣੀ ਕਮਿਊਨਿਟੀ ਵੱਧ ਚੜ੍ਹ ਕੇ ਰੋਲ ਅਦਾ ਕਰ ਰਹੀ ਆ, ਔਰ ਪਿੱਛੇ ਜੋ ਖੇਡਾਂ ਕਰਵਾਈਆਂ ਗਈਆਂ ਦਸ਼ਮੇਸ਼ ਕਲਚਰ ਸੈਂਟਰ ਵੱਲੋਂ, ਉਹਦੇ ਵਿੱਚ ਵੀ ਜਿਹੜਾ ਹੈਗਾ ਕੁਛ ਮੁਕਾਬਲੇ ਇੱਥੇ ਆਪਣੇ ਕੋਲ ਦੋ ਵੱਡੀਆਂ ਜਿੰਮਾਂ, ਤਕਰੀਬਨ ਇੱਕ 7500 ਸਕੁਏਅਰ ਫੀਟ, ਇੱਕ 5500 ਸਕੁਏਅਰ ਫੀਟ, ਸੋ ਉਹ ਆਪਾਂ ਵਰਤੀਆਂ। ਬਹੁਤ ਹੀ ਸਾਨੂੰ ਖੁਸ਼ੀ ਪ੍ਰਾਪਤ ਹੋਈ ਸਾਰਿਆਂ ਨੂੰ ਕਿ ਉਹ ਆਪਾਂ ਯੋਗਦਾਨ ਉਹਦੇ ਵਿੱਚ ਪਾ ਸਕੇ।
ਭਾਈ ਸਾਹਿਬ ਜੀ, ਇੱਕ ਬੇਸਿਕ ਜਿਹਾ ਸਵਾਲ, ਕੋਈ ਨਵੀਂ ਬਹੁਤ ਵਸੋਂ ਆਈ ਹੈ calgary ਦੇ ਵਿੱਚ, ਬਹੁਤ ਆਏ ਨੇ ਜਿਨ੍ਹਾਂ ਦੇ ਛੋਟੇ ਬੱਚੇ ਨੇ ਅਜੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈ, ਕਈ ਵਾਰੀ ਪਤਾ ਨਹੀਂ ਹੁੰਦਾ, ਅਸੀਂ ਬਹੁਤ ਸਾਰੇ ਫੈਸਲੇ ਇਹੋ ਜਿਹਾ ਲੈ ਲੈਂਦੇ ਜਿਹਦੇ ਬਾਰੇ ਇਹ ਕਹਿ ਲਓ ਕਿ ਇੱਥੋਂ ਤੱਕ ਕਿ ਕਈਆਂ ਨੂੰ ਇਹ ਨਹੀਂ ਪਤਾ ਕਿ ਅਸੀਂ ਹੈਲਥ ਕਾਰਡ ਵੀ ਇੱਥੇ ਬਣਦਾ ਹੁੰਦਾ, ਤੇ ਉਵੇਂ ਹੀ ਉਹ ਟਾਈਮ ਪਾਸ ਕਰੀ ਜਾਂਦੇ ਨੇ। ਬੱਚੇ ਹੋ ਰਹੇ ਨੇ ਨਵੇਂ ਵੀ, ਨਵੇਂ ਵੀ ਬੱਚਿਆਂ ਦੇ ਜਨਮ ਹੋਣਗੇ, ਤੇ ਉਹ ਐਡਮਿਸ਼ਨ ਅਗਰ ਇੱਥੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਸੰਪਰਕ ਕਰਨ ਜੀ, ਬੱਚੇ ਦੀ ਕਿੰਨੀ ਏਜ ਹੋਵੇ ਤਾਂ ਇੱਥੇ ਰਜਿਸਟ੍ਰੇਸ਼ਨ ਕਰਵਾ ਲੈਣ ਤਾਂ ਕਿ ਉਹਨਾਂ ਨੂੰ ਬਾਅਦ ਵਿੱਚ ਉਹ ਲਾਈਨ ਦੇ ਵਿੱਚ ਲੱਗ ਸਕਣ ਜੀ?
ਹਾਂਜੀ, ਉਹਦੇ ਵਾਸਤੇ ਜੀ ਆਪਣੀ WEBSITE ਆ www.gscalgary.com। ਉਹਦੇ ਉੱਤੇ ਵੇਟਿੰਗ ਲਿਸਟ ਦਾ ਪੋਰਟਲ ਆ। ਵੇਟਿੰਗ ਲਿਸਟ ਦੇ ਵਿੱਚ ਆਪਾਂ ਜਾ ਕੇ ਬੱਚੇ ਨੂੰ ਐਨਰੋਲ ਕਰਾ ਸਕਦੇ ਹਾਂ ਔਰ ਉੱਥੇ ਹੀ ਸਾਰੇ ਜਿੰਨੀ ਵੀ ਹੁਣ ਵੇਟਿੰਗ ਲਿਸਟ ਆਪਣੀ ਸਾਰੀ ਉੱਥੇ ਐਨਰੋਲ ਹੋਈ ਆ। ਈਵਨ ਦੋ ਕਿ ਜਿਹੜੇ ਬੱਚੇ ਰੀਸੈਂਟਲੀ ਜਨਮ ਲੈ ਰਹੇ ਆ, ਉਹਨਾਂ ਦੇ ਵੀ ਪੇਰੈਂਟਸ ਰਾਈਟ ਅਵੇ ਜਿਹੜਾ 2025 ਦੇ ਬੱਚੇ ਵੀ ਉਹਦੇ 'ਚ ਹੈਗੇ ਆ ਐਨਰੋਲ ਹੋਏ ਜਿਹੜੇ ਕਿੰਡਰਗਾਰਟਨ ਵਾਸਤੇ। ਸੋ ਇਹ ਉਸ ਤਰ੍ਹਾਂ ਆਪਾਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਹੈ ਜੀ ਕਿ ਆਪਾਂ ਜਿੰਨਾ ਕਮਿਊਨਿਟੀ ਨੂੰ ਵੱਧ ਤੋਂ ਵੱਧ ਸਰਵ ਕਰ ਸਕਦੇ, ਕਿਉਂਕਿ ਆਪਣੀ ਮਾਪਿਆਂ ਦੀ ਸਭ ਤੋਂ ਵੱਡੀ ਚਿੰਤਾ ਇਹੀ ਆ ਕਿ ਆਪਣੇ ਬੱਚੇ, ਆਪਾਂ ਬਾਹਰ ਮਾਹੌਲ ਦੇਖਦੇ ਆ ਕਿ ਜਿਹੜੇ ਖਾਸ ਤੌਰ ਤੇ ਹਾਈ ਸਕੂਲ ਆ, ਉਹਨਾਂ ਦੇ ਵਿੱਚ ਡਰੱਗਸ ਤੇ ਹੋਰ ਬੜਾ ਕੁਛ ਆ, ਤੇ ਇੱਥੇ ਇਹੀ ਸਭ ਤੋਂ ਵੱਡੀ ਵਿਲੱਖਣਤਾ ਕਿ ਸਪਿਰਚੁਅਲਿਟੀ ਦੇ ਬੇਸ ਤੇ ਬੱਚਿਆਂ ਦਾ ਬੇਸ ਬਣਦਾ ਆ ਔਰ ਉਹਦੇ ਉੱਤੇ ਉਹਨਾਂ ਦੀ ਨੀਂਹ ਬਣਦੀ ਆ। ਉਹਦੇ ਨਾਲ ਜੁੜ ਕੇ, ਗੁਰੂ ਮਹਾਰਾਜ ਜੀ ਨਾਲ ਜੁੜ ਕੇ ਬੱਚੇ ਜਿਹੜੇ ਆ ਉਹ ਵੱਡੇ ਹੁੰਦੇ ਆ, ਸਿੱਖਿਆ ਲੈਂਦੇ ਆ ਤੇ ਉਹ ਸੰਸਾਰ ਦੇ ਵਿੱਚ ਕਦੇ ਵੀ ਫੇਲ ਨਹੀਂ ਹੋਣਗੇ।
ਭਾਈ ਸਾਹਿਬ ਜੀ, ਆਮ ਤੌਰ 'ਤੇ ਜਿਹੜੇ ਪਬਲਿਕ ਸਕੂਲ ਹੈਗੇ ਨੇ, ਉਹਨਾਂ ਦਾ ਏਰੀਆ ਡੈਜ਼ਿਗਨੇਟ ਹੁੰਦਾ ਹੈ ਕਿ ਉਸ ਏਰੀਏ ਦੇ ਬੱਚੇ ਜਿਹੜੇ ਨੇ ਉਹਨਾਂ ਸਕੂਲਾਂ ਦੇ ਵਿੱਚ ਜਾ ਸਕਦੇ ਨੇ, ਤੇ ਇਹ ਕਿਉਂਕਿ ਆਪਣਾ ਗੋਬਿੰਦ ਸਰਵਰ ਸਕੂਲ ਹੈ ਆਪਣਾ, ਜੇ ਤੁਸੀਂ ਇਸ ਨੂੰ ਆਪਣੇ ਤੌਰ 'ਤੇ ਪ੍ਰਬੰਧਕ ਕਮੇਟੀ ਚਲਾ ਰਹੇ, ਆਪ ਜੀ ਵੀ ਸੇਵਾਦਾਰ ਹੋ, ਔਰ ਇੱਥੇ calgary ਚੋਂ ਜਿੱਥੋਂ ਮਰਜ਼ੀ ਬਾਹਰੋਂ ਤੇ ਟਰਾਂਸਪੋਰਟੇਸ਼ਨ ਦਾ ਕਿਹੋ ਜਿਹਾ ਸਿਸਟਮ, ਮਾੜਾ ਜਿਹਾ ਦੱਸ ਦਿਓ ਜੀ।
ਟਰਾਂਸਪੋਰਟੇਸ਼ਨ ਦਾ ਜੀ ਆਪਣਾ ਸਕੂਲ ਵੱਲੋਂ ਬੱਸਸ ਆਪਾਂ ਪ੍ਰੋਵਾਈਡ ਕਰਾਉਂਦੇ ਆ ਔਰ ਡੋਰ ਟੂ ਡੋਰ ਸਰਵਿਸ ਆ ਸਾਰੀਆਂ ਬੱਸਾਂ ਦੀ। ਇਸ ਟਾਈਮ ਦੇ ਉੱਤੇ ਆਪਣੇ ਕੋਲ 15 ਬੱਸਾਂ ਜਿਹੜੀਆਂ ਸਰਵਿਸ ਦੇ ਰਹੀਆਂ। ਅਸੀਂ ਕੋਸ਼ਿਸ਼ ਕਰਦੇ ਹਾਂ ਜੀ, ਕਿਉਂਕਿ ਡਿਮਾਂਡ ਬਹੁਤ ਆ, ਜਿਹੜਾ ਇੱਧਰੋਂ ਮੈਮੋਰੀਅਲ ਡਰਾਈਵ, ਉੱਧਰੋਂ ਸਟੋਨੀ ਟ੍ਰੇਲ ਜਾਂ ਇੱਧਰ ਕਾਊਂਟਰੀ ਹਿੱਲ, ਇਹਦੇ ਅੰਦਰ ਅੰਦਰ ਜਿੰਨੇ ਵੀ ਕਮਿਊਨਿਟੀਜ਼ ਆਪਣੀਆਂ ਹੈਗੀਆਂ ਜਿੱਥੇ ਆਪਣੀ ਕਾਫੀ ਵਸੋਂ ਆ, ਉੱਥੇ ਸਾਰੇ ਬੱਸਾਂ ਜਾਂਦੀਆਂ ਜੀ। ਔਰ ਰੈਡੀ ਸੌਰੀ ਏਅਰਡਰੀ ਤੇ ਚੈਸਟਰਮੀਅਰ, ਉੱਧਰੋਂ ਬਹੁਤ ਡਿਮਾਂਡ ਆ ਜੀ, ਪਰ ਉੱਥੇ ਸਾਡੀ ਹਜੇ ਮਜਬੂਰੀ ਆ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜੇ ਉੱਥੋਂ ਸਾਨੂੰ ਤਕਰੀਬਨ ਜੇ ਇੱਕ ਬੱਸ ਦੇ ਬੱਚੇ 20-22 ਬੱਚੇ ਮਿਲ ਜਾਣ ਤੇ ਫਿਰ ਅਸੀਂ ਉੱਥੇ ਵੀ ਸਰਵਿਸ ਸ਼ੁਰੂ ਕਰਾਂਗੇ।
ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕ ਆਪ ਜੀ ਨੂੰ ਔਰ ਬੜਾ ਵੱਡਾ ਕਾਰਜ ਆਪ ਜੀ ਕਰ ਰਹੇ ਹੋ ਔਰ ਅਸੀਂ ਚਾਹਾਂਗੇ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਸਾਡੇ ਭਾਈਚਾਰੇ ਨੂੰ। ਇਹਦੀ ਬਹੁਤ ਵੱਡਾ ਬਹੁਤ ਸ਼ੁਕਰੀਆ ਜੀ ਭਾਈ ਸਾਹਿਬ ਆਪ ਜੀ ਦਾ।
ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ। Radio Sur Sangam ਦੇ ਸਾਰੇ ਸਰੋਤਿਆਂ ਨੂੰ ਅਸੀਂ ਜੀ ਆਇਆਂ ਵੀ ਕਹਿੰਦੇ ਆ ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਨੇ ਆ ਕੇ ਦਰਸ਼ਨ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਗੋਬਿੰਦ ਸਰਵਰ ਸਕੂਲ ਦੀ ਉਸਾਰੀ ਤੇ ਇਹਦੀ ਤਰੱਕੀ ਵਾਸਤੇ ਬਹੁਤ ਸਾਰੇ ਸੱਜਣਾਂ ਦਾ ਹਿੱਸਾ ਹੈ। ਇਸ ਵਕਤ ਇੱਥੇ ਦੇ ਜੋ ਵਿੱਤੀ ਮਾਮਲੇ ਨੇ, ਫਾਈਨੈਂਸ਼ੀਅਲ ਐਨਾਲਿਸਟ ਮਹਿਮੂਦ ਅਰਸ਼ਦ ਸਾਹਿਬ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਹਿਮੂਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਪ੍ਰੋਜੈਕਟ ਹੈ ਜੀ, ਤੁਸੀਂ ਇਹਦੇ ਫਾਈਨੈਂਸ਼ੀਅਲ ਐਨਾਲਿਸਟ ਹੋ।
ਹਾਂਜੀ।
ਕਿੰਨਾ ਇਹਦਾ ਐਕਸਪੈਂਸ, ਜਿਹੜੀ ਨਵੀਂ 91,000 ਸਕੁਅਰ ਫੀਟ ਜਿਹੜੀ ਇਹ ਆ ਰਹੀ ਹੈ ਬਿਲਡਿੰਗ, ਉਹਦਾ ਕਿੰਨਾ ਕੁ ਸਕੋਪ ਹੈ ਜੀ ਤੇ ਕੀ ਉਹਦਾ ਐਸਟੀਮੇਟ ਹੈ?
ਇਹ ਰਫਲੀ 27.5 ਮਿਲੀਅਨ ਹੈ ਜੀ ਇਹਦਾ ਐਸਟੀਮੇਟ ਔਰ ਉਹ ਇੰਨੇ ਦਾ ਬਜਟ ਬਣਿਆ ਔਰ we are hoping that this will be completed in 15 to 16 months, starting as we speak now, of course.
ਸੋ ਇਹਦਾ ਜਿਹੜਾ ਹੈਗਾ ਜੀ ਲੋਨਸ ਵਗੈਰਾ ਤੇ ਲੋਕਾਂ ਦੀ ਜਿਹੜੀ ਇਨਪੁਟ ਆ, ਜਿਹੜੀ ਡੋਨੇਸ਼ਨਸ ਆ ਰਹੀਆਂ, ਉਹਦਾ ਕੀ ਰੇਸ਼ੋ ਕਿੰਨਾ ਕੁ ਹੈਗਾ ਜੀ, ਜੇ ਅਸੀਂ ਦੱਸਣਾ ਚਾਹੋ ਤੁਸੀਂ?
By the grace of Almighty, ਰੱਬ ਦੀ ਮਿਹਰ ਨਾਲ ਸਾਡੇ ਕੋਲ ਇਸ ਵੇਲੇ 25 ਮਿਲੀਅਨ ਡਾਲਰ ਦੀ ਫਾਈਨੈਂਸਿੰਗ ਹੈ and at the same time ਸਾਡੇ ਬਹੁਤ ਹੀ ਸੇਵਾਦਾਰ, ਮਿਹਰਬਾਨ ਆਪਣੇ ਕਮਿਊਨਿਟੀ ਦੇ ਬੰਦੇ ਜਿਨ੍ਹਾਂ ਨੇ ਬੜੀ ਵੱਡੀ ਸੇਵਾ ਕੀਤੀ ਹੈ, ਉਹ ਨਾਲੇ ਨਾਲ ਲੱਗੇ ਨੇ ਤੇ we are hoping that this project will accomplish and a momentum for us for the lifetime to come. ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਹੈ ਕਿ ਅਸੀਂ ਪਹਿਲਾ ਪ੍ਰੋਜੈਕਟ ਜਿਹੜਾ 25 ਮਿਲੀਅਨ ਨਾਲ ਬਣਾਇਆ ਸੀ, ਉਹ ਅਸੀਂ 15 ਮਹੀਨੇ 'ਚ ਮੁਕੰਮਲ ਕਰ ਲਿਆ ਸੀ ਤੇ we have now over 1034 students who are attending this campus.
ਸੋ ਇਹਦਾ ਟਾਈਮ ਫਰੇਮ ਕੀ ਹੈ ਜੀ?
ਇਹਦਾ ਟਾਈਮ ਫਰੇਮ ਵੀ ਬਿਲਕੁਲ ਉਨਾ ਹੀ ਹੈਗਾ ਹੈ, 15 ਮਹੀਨੇ 'ਚ we are expecting the 90,000 square feet building to be completed.
ਬਹੁਤ ਵਧੀਆ ਜੀ। ਹੋਰ ਕੁਛ ਇਹਦੇ ਬਾਰੇ ਦੱਸਣਾ, ਆਪਣੀ ਬੈਕਗ੍ਰਾਉਂਡ ਦੇ ਬਾਰੇ ਦੱਸਣਾ ਚਾਹੋ?
ਮੇਰੀ ਬੈਕਗ੍ਰਾਉਂਡ ਜੀ ਫਾਈਨਾਂਸਿੰਗ ਹੀ ਹੈ ਤੇ ਮੈਨੂੰ ਰੱਬ ਨੇ ਮਿਹਰ ਕੀਤੀ ਮੇਰੇ ਤੇ, ਤੇ 5 ਸਾਲ ਪਹਿਲਾਂ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅਵਤਾਰ ਸਿੰਘ ਕਲੇਰ ਨੇ ਬੜੀ ਇਹਦੇ ਵਿੱਚ ਮੇਰੀ ਹੈਲਪ ਕੀਤੀ ਤੇ ਮੈਂ ਉਦੋਂ ਦਾ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਸੇਵਾਦਾਰ ਸਮਝਦਾ। ਰੱਬ ਨੇ ਇੱਥੇ ਮੇਰੇ 'ਤੇ ਜਿਹੜੀ ਮਿਹਰ ਕੀਤੀ ਹੈ, ਬੜੀ ਬਖਸ਼ਿਸ਼ ਕੀਤੀ ਹੈ, ਉਹਦੀ ਵਜ੍ਹਾ ਨਾਲ ਮੈਂ ਜੋ ਕੁਝ ਅਕੰਪਲਿਸ਼ ਕੀਤਾ, ਹੁਣ ਅਸੀਂ ਆਲਮੋਸਟ 50 ਮਿਲੀਅਨ ਡਾਲਰ ਦੇ ਲੋਨ ਲੈ ਬੈਠੇ ਹਾਂ ਤੇ bank is very happy with us, what we have able to do so far. ਮੈਂ ਤੇ ਐਤਕੀ ਬੈਂਕ ਨੂੰ ਇਹ ਵੀ ਸਮਾਂ ਦਿੱਤਾ ਹੈ ਕਿ ਬਈ ਇਹ ਜੋ ਕੁਝ ਤੁਸੀਂ ਕਰ ਰਹੇ ਹੋ, ਇਹ ਸਾਡੇ ਲਈ ਹੋਰ 3 ਸਾਲਾਂ ਤੇ ਕਾਫੀ ਹੈਗਾ। Be ready for the third phase, be ready for the third phase, ਕਿਉਂਕਿ 29 ਸਕੂਲ ਈਅਰ 29 to 30 ਸਾਡਾ ਇਹ ਨਵਾਂ ਫੇਜ਼ ਜਿਹੜਾ ਬਣ ਰਿਹਾ ਹੈ, ਇਹ ਸਾਰਾ ਕੰਪਲੀਟ ਹੋ ਜਾਣਾ।
ਬਹੁਤ ਵਧੀਆ ਜੀ ਅਰਸ਼ਦ ਸਾਹਿਬ, ਔਰ ਬਹੁਤ ਵੱਡੇ ਕੰਮ ਤੇ ਤੁਸੀਂ ਲੱਗੇ ਹੋ। ਬਹੁਤ ਸ਼ੁਕਰੀਆ ਆਪ ਜੀ ਦੀ ਜੋ ਸੇਵਾਵਾਂ ਦੇ ਰਹੇ ਹੋ ਜੀ। ਮੇਰੇ ਵੱਲੋਂ ਵੀ ਸ਼ੁਕਰੀਆ ਔਰ ਸਾਰੇ ਦੇਖਣ ਵਾਲਿਆਂ ਵੱਲੋਂ ਵੀ।
Thank you so much ਜੀ।
Thank you ਜੀ।